ਮਸ਼ਹੂਰ ਅਦਾਕਾਰਾਂ ਵਿੱਚੋਂ ਇੱਕ ਨਿਵੇਤਾ ਪਤੂਰਾ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤਾਂ ਇਹ ਵੀਡੀਓ ਤੁਹਾਨੂੰ ਵੀ ਜ਼ਰੂਰ ਹੀ ਦਿਖਾਵਾਂਗੇ ਜਿੱਥੇ ਨਿਵੇਤਾ ਪਤੂਰਾ ਜਿਹੜੇ ਨੇ ਹਾਈਦਰਾਬਾਦ ਪੁਲਿਸ ਨਾਲ ਬਹਿਸ ਕਰਦੇ ਹੋਏ ਦੇਖੇ ਜਾ ਸਕਦੇ ਨੇ ਦੱਸ ਦिए ਕਿ ਜਿਹੜੇ ਅਦਾਕਾਰਾਂ ਨੇ ਉਹਨਾਂ ਦੇ ਵੱਲੋਂ ਜਿਸ ਵੇਲੇ ਕਾਰ ਦੇ ਵਿੱਚ ਸਫ਼ਰ ਕੀਤਾ ਜਾ ਰਿਹਾ ਸੀ ਤਾਂ ਉਸ ਵੇਲੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੀ ਗੱਡੀ ਰੋਕੀ ਗਈ ਤੇ ਗੱਡੀ ਰੋਕਣ ਦੇ ਮਗਰੋਂ ਐਕਟ੍ਰੈਸ ਨੂੰ ਡਿੱਕੀ ਖੋਲਣ ਦੇ ਲਈ ਕਿਹਾ ਗਿਆ ਪਰ ਦੇਖਿਆ ਜਾ ਸਕਦਾ ਸੀ ਕਿ ਨਿਵੇਤਾ ਪਿਤੁਰਾ ਜਿਹੜੇ ਨੇ ਉਹਨਾਂ ਦੇ ਵੱਲੋਂ ਡਿੱਕੀ ਖੋਲਣ ਤੋਂ ਇਨਕਾਰ ਕਰ ਦਿੱਤਾ ਗਿਆ ਇਸ ਦੇ ਨਾਲ ਹੀ ਪੁਲਿਸ ਦੇ ਨਾਲ ਬਹਿਸ ਕਰਦੇ ਹੋਏ ਵੀ ਦੇਖੇ ਜਾ ਸਕਦੇ ਸੀ ਪਰ ਉੱਥੇ ਹੀ ਦੂਜੇ ਪਾਸੇ ਜਿਹੜੇ ਪ੍ਰਸ਼ੰਸਕ ਨੇ ਉਹਨਾਂ ਨੂੰ ਸ਼ੱਕ ਹੈ ਕਿ ਇਹ ਕਿਤਨਾ ਕਿਤੇ ਐਕਟ੍ਰੈਸ ਦੇ ਵੱਲੋਂ ਕੀਤੇ ਜਾਣ ਵਾਲਾ ਕੋਈ ਪ੍ਰੋਮੋਸ਼ਨਲ ਸਟੰਟ ਹੋ ਸਕਦਾ ਹੈ ਪਰ ਇਸ ਵੀਡੀਓ ਦੀ ਸੱਚਾਈ ਕੀ ਹੈ ਇਹ ਤਾਂ ਸਮਾਂ ਆਉਣ ਤੇ ਹੀ ਪਤਾ ਲੱਗੇਗਾ ਤੇ ਲੋਕਾਂ ਨੂੰ ਅਜਿਹਾ ਸ਼ੱਕ ਇਸ ਲਈ ਹੋ ਰਿਹਾ ਕਿਉਂਕਿ ਵਰਦੀ ਜਿਹੜੀ ਹੈ ਪੁਲਿਸ ਦੇ ਵੱਲੋਂ ਸਹੀ ਢੰਗ ਨਾਲ ਇਸ ਵੀਡੀਓ ਦੇ ਵਿੱਚ ਨਹੀਂ ਪਾਈ ਗਈ ਸੀ ਜਿਸ ਦੇ ਮਗਰੋਂ ਲੋਕਾਂ ਨੂੰ ਇਸ ਦਾ ਸ਼ੱਕ ਹੋ ਰਿਹਾ ਹੈ ਪਰ ਸੱਚ ਤਾਂ ਸਮੇਂ ਆਉਣ ਤੇ ਹੀ ਪਤਾ ਲੱਗੇਗਾ ਦੱਸ ਦਈਏ ਕਿ ਜਿਹੜੇ ਨਿਵੇਤਾ ਪਿੱਤੂ ਰਾਜ ਨੇ ਫਿਲਹਾਲ ਦੇ ਲਈ ਉਹਨਾਂ ਦੇ ਵੱਲੋਂ ਇੱਕ ਤਮਿਲ ਫਿਲਮ ਸੁਪਨਾ ਸੁਣ ਪੇਪਰ ਨਹੀਂ ਕਰੇ ਤਰ੍ਹਾਂ ਆਉਂਦੀ ਹੈ ਪਰ ਤਾਂ ਉਹ ਕਿਹੜਾ ਸਿਲੈਕਸ਼ਨ ਕੋਟ ਕੋਟਾ ਹੁੰਦਾ ਹੈ ਸਾਡਾ ਨਾ ਪ੍ਰੋਟੋਕਾਲ ਮਤਲਬ ਇਹ ਕਿ ਉਹ ਆਪਾਂ ਜਿਸ ਤੇ ਬੈਠੇ ਰਹੇ మేడం ప్లీజ్ కొంచెం అర్థం చేసుకోండి మీరు కూడా తీసుకోండి ఆ ఓపెన్ చెప్పే ప్లీజ్ ఓపెన్ చేయండి స్కీమ్ ఓపెన్ చేయమంటే అటు చూస్తారు ప్లీజ్ ఇంకే ఓపెన్ చేయండి ప్లీజ్ అర్థం చేసుకోండి అది పరువుకి సంబంధించిన విషయం చెప్పినా మీకు అర్థం కాదు ఐ కాంట్ ఓపెన్ ది దాంగ్ సార్ మేడమ్ ప్లీజ్ ఇంకే ఓపెన్ చేసి మా పని మేము చేసుకుంటాం వై ఆర్ యూ రికార్డింగ్ హా ఓకే మేడం మీరు పెళ్ళి సెలెక్షన్ కోడ్ పోతాం మా ఇంటి మా ప్రోటోకాల్ మాకు ఓపెన్ చేస్తే మేడం మేడం ప్లీజ్ కొంచెం అర్థం చేసుకోండి ఇందుకోటి తెలుసుకోవాలి చెప్పిన ప్లీజ్ ఓపెన్ చేయండి ఫస్ట్గా ఓపెన్ చేయమంటే అటు చూస్తాను ప్లీజ్ ఇటు ఓపెన్ చేయండి ప్లీజ్ అర్థం చేసుకోండి ఇది పరువుకి సంబంధించిన విషయం చెప్పినా మీకు అర్థం కాదు ఐ కాంట్ ఓపెన్ దాంగ్ సార్ మేడం ప్లీజ్ ఇటు ఓపెన్ చేస్తే మా పని మేము చేసుకుంటాం వైఆర్ యూ రికార్డింగ్ వైఆర్ యూ రికార్డింగ్ どういうことですか